ਤੇ ਉਦੋਂ ਆਪਾਂ ਟਰੈਕਟਰ ਦਿਖਾਉਣੇ ਸ਼ੁਰੂ ਹੈ ਜਿਹੜੇ ਕਰ ਦੇਣੇ ਆ ਨਾ। ਇੱਕ ਵਾਰੀ ਤੁਸੀਂ ਮਾਹੌਲ ਦੇਖ ਲਓ ਮੰਡੀ ਦਾ, ਤੇ ਜਦੋਂ ਵੀ ਭਰਾ ਜੁੜ ਗਏ ਤੇ ਆਪਾਂ ਉਦੋਂ ਧੁੰਮਾ ਪਾ ਦੇਣੀ ਹੈ, ਫੱਟੇ ਚੱਕ ਦੇਣੇ ਆ ਨਾ। ਚਾਰੇ ਪਾਸੇ ਦੇਖ ਲਓ ਹਨਾ। ਤਲਵੰਡੀ ਟਰੈਕਟਰ ਮੇਲਾ ਜਿਹੜਾ ਹਰ ਬੁੱਧਵਾਰ ਲੱਗਦਾ ਹੈ, ਤੇ ਜਿਹੜਾ ਖੰਡੇ ਵਾਲਾ ਚੌਂਕ ਆ, ਉਹ ਤੋਂ ਅੱਗੇ ਇੱਕ ਹੋਰ ਚੌਂਕ ਆਉਂਦਾ ਹੈ ਰੋੜੀ ਰੋਡ ਤੇ ਜਾਂ ਸਰਦੂਲਗੜ੍ਹ ਰੋਡ ਤੇ ਤੁਸੀਂ ਕਹਿ ਸਕਦੇ ਹੋ ਨਾ। ਤੇ ਸ਼ੁਰੂ ਕਰਾਂਗੇ ਆਪਾਂ ਮੈਸੀ ਤੋਂ, 5245 ਤੋਂ। DI ਅੱਜ ਪਹਿਲੇ ਨਹੀਂ, 5245 ਆ, ਮਤਲਬ DI Massey Ferguson 2002 model ਹੈ ਤੇ ਡਿਮਾਂਡ ਇਹਦੀ ਹੈਗੀ ਹੈ 2,15,000 ਰੁਪਏ। 2,15,000 ਰੁਪਏ ਡਿਮਾਂਡ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣਾ ਜਿਹੜਾ ਪੇਜ ਹੈ DHILLON SUKHLADHI, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹਨਾ। ਤੇ ਟਰੈਕਟਰ ਦੀ ਜੇ ਗੱਲ ਕਰੀਏ, ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੈ। ਜਿਵੇਂ ਕਿ 2000 ਇਹ 2 ਮਾਡਲ ਹੈ, ਉਸ ਹਿਸਾਬ ਨਾਲ ਜਿਹੜੇ ਵੇਟ ਬੂਟ ਸਾਰਾ ਕੁਝ ਨਾਲ ਦਾ ਪਿਆ ਹੈ। ਟਰੈਕਟਰ ਦਾ ਪੇਂਟ ਪੂੰਟ ਵੀ ਓਕੇ ਆ, ਵਧੀਆ ਕੰਡੀਸ਼ਨ ਦਾ। ਤੇ ਉਸ ਤੋਂ ਅੱਗੇ ਆ ਗਿਆ ਸੋਨਾਲੀਕਾ 750, ਕਿਆ ਕਹਿੰਦੇ ਆ ਇਹਦੇ, ਜਮਾ ਨਵਾਂ 21 ਮਾਡਲ ਹੈ, 6,15,000 ਰੁਪਏ ਡਿਮਾਂਡ ਹੈ ਹਨਾ। PB 30 ਬਠਿੰਡੇ ਦਾ ਨੰਬਰ ਆ ਗਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। PB 3 ਆ ਗਿਆ ਬਠਿੰਡੇ ਦਾ ਨੰਬਰ। ਟਰੈਕਟਰ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਚਾਰੇ ਪਾਸੇ ਓਕੇ ਆ, ਫੁੱਲ ਟੌਪ ਮਾਡਲ, ਵਧੀਆ ਟਰੈਕਟਰ, ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਉਸ ਤੋਂ ਅੱਗੇ ਆ ਗਿਆ ਫਾਰਮ ਟਰੈਕ 45। ਫਾਰਮ ਟਰੈਕ 45 ਦੀ ਗੱਲ ਕਰੀਏ ਤਾਂ ਦੋਸਤੋ 11 ਮਾਡਲ ਦਾ, 3,95,000 ਰੁਪਏ ਡਿਮਾਂਡ ਹੈ ਇਹਦੀ। 11 ਮਾਡਲ ਦੀ 3,95,000 ਰੁਪਏ ਡਿਮਾਂਡ ਹੈ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ 80 ਤੋਂ 85 ਪੈਸੇ ਆ, ਪਿਛਲੇ ਟਾਇਰ 75 ਤੋਂ 80 ਪੈਸੇ ਪਏ ਆ ਨਾ। ਪੇਂਟ ਦੀ ਗੱਲ ਕਰੀਏ ਤਾਂ ਪੇਂਟ ਕਰਨ ਟਰੈਕਟਰ ਬਹੁਤ ਸੋਹਣਾ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਹਨਾ। ਤਲਵੰਡੀ ਟਰੈਕਟਰ ਮੇਲੇ ਤੇ ਲਾਈਵ ਚੱਲੀ ਜਾਂਦਾ ਦੋਸਤੋ ਇਸ ਟਾਈਮ ਫੇਸਬੁੱਕ ਤੇ ਆਪਣਾ ਹਨਾ। ਚਾਰੇ ਪਾਸੇ ਤੁਹਾਨੂੰ ਟਰੈਕਟਰ ਜਿਹੜਾ ਆਪਾਂ ਦਿਖਾ ਦਿੰਦੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀ ਚੱਲਿਓ ਹਨਾ। ਤੇ ਉਸ ਤੋਂ ਅੱਗੇ ਗੱਲ ਕਰੀਏ ਤਾਂ ਆਪਾਂ ਇੱਧਰੋਂ ਆ ਗਿਆ ਅਰਜਨ, ਅਰਜਨ ਆ ਗਿਆ ਨੋਵੋ, ਕਿਆ ਬਾਤ ਹੈ, ਖੜਾ ਵੀ ਟਰੈਕਟਰ ਜੱਜਦਾ, ਫੁੱਲ ਵਧੀਆ ਵਧੀਆ ਕੰਡੀਸ਼ਨ ਦਾ, ਬਹੁਤ ਸੋਹਣਾ ਟਰੈਕਟਰ ਹੈ। 20 ਮਾਡਲ ਦਾ, 6,65,000 ਰੁਪਏ ਡਿਮਾਂਡ ਹੈ ਇਹਦੀ। 20 ਮਾਡਲ ਦੀ 6,65,000 ਰੁਪਏ ਡਿਮਾਂਡ ਹੈ। ਤੇ ਆਹ ਟਰੈਕਟਰ ਦੀ ਆਪਾਂ ਫੁੱਲ ਵੀਡੀਓ ਵੀ ਪਾਵਾਂਗੇ ਬਹੁਤ ਜਲਦੀ ਹੈ ਨਾ। ਤੇ ਉਸ ਤੋਂ ਅੱਗੇ ਆ ਗਿਆ 3630। 3630 ਦੀ ਆਪਾਂ ਜੇ ਗੱਲ ਕਰੀਏ ਤਾਂ 3630 ਦੋਸਤੋ ਆ ਗਿਆ 2003 ਮਾਡਲ, 2,95,000 ਰੁਪਏ ਡਿਮਾਂਡ ਇਹਦੀ ਆ ਗਈ 3630 ਦੀ, 2,95,000 ਰੁਪਇਆ। ਤੇ ਉਸ ਤੋਂ ਅੱਗੇ ਆ ਗਿਆ 3604 ਮਾਡਲ, ਤੇ ਇਹ ਮਾਡਲ 90, 1,75,000 ਰੁਪਏ ਡਿਮਾਂਡ ਹੈ, ਚਿੱਪ ਵਾਲੀ ਕਾਪੀ ਹੈ ਨਾ। 1,75,000 ਰੁਪਏ ਡਿਮਾਂਡ ਹੈ, ਚਿੱਪ ਵਾਲੀ ਕਾਪੀ ਹੈ। ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਦੱਬ ਕੇ ਦੋਸਤੋ। ਬਾਈ ਜੀ ਕੱਲ ਆਇਸ਼ਰ 241 ਦੀ ਵੀਡੀਓ ਬਣਾਓ, 12 18, 12 ਤੋਂ 18। ਕੋਈ ਗੱਲ ਨਹੀਂ ਵੀਰੇ, ਜ਼ਰੂਰ ਬਣਾਵਾਂਗੇ। ਕੋਈ ਮਿਲ ਗਿਆ ਨਾ, ਮੈਂ ਜ਼ਰੂਰ ਬਣਾਊਂ ਤੇਰੇ ਵਾਸਤੇ, ਸਪੈਸ਼ਲ ਰੀਲ ਪਾ ਦੂੰ ਵੀਰੇ ਯਾਰ। ਹੋਰ ਦੱਸ ਹਰਦੀਪ ਭਰਾ, ਕੋਈ ਹਰਸ਼ਦੀਪ ਭਰਾ, ਕੋਈ ਗੱਲ ਨਹੀਂ, ਰੀਲ ਹੀ ਪਾ ਦਿਆਂਗੇ, ਟੈਨਸ਼ਨ ਹੀ ਨਾ ਲੈ ਯਾਰ। ਤੇ ਅੱਗੇ ਆ ਗਿਆ ਚੈਂਪੀਅਨ ਆ ਗਿਆ, 18-19 ਮਾਡਲ ਹੈ, 4,15,000 ਰੁਪਏ ਡਿਮਾਂਡ ਇਹਦੀ ਹੈ ਨਾ। 18-19 ਮਾਡਲ ਹੈ, 4,15,000 ਰੁਪਏ ਡਿਮਾਂਡ ਆ, ਫੁੱਲ ਟੌਪ ਹੈ। ਟਰੈਕਟਰ ਦੇ ਪੇਂਟ ਦੀ ਗੱਲ ਕਰੀ ਤਾਂ ਐਂ ਜਮਾ ਲਿਸ਼ਕਾ ਮਾਰਦਾ, ਸੂਰਜ ਵੀ ਕਹਿੰਦੇ ਗਸ਼ ਖਾ ਕੇ ਡਿੱਗਦਾ। ਉਸ ਤੋਂ ਅੱਗੇ ਆ ਗਿਆ ਅਰਜਨ, 10 ਮਾਡਲ ਹੈ, 3,85,000 ਰੁਪਏ ਡਿਮਾਂਡ ਹੈ। ਵੀਡੀਓ ਸ਼ੇਅਰ ਕਰੀ ਚੱਲੋ ਦੱਬ ਕੇ। ਤੇ ਉਸ ਤੋਂ ਅੱਗੇ ਜੇ ਚੱਲੀਏ ਤਾਂ ਆਪਾਂ ਆ ਗਿਆ ਸੋਨਾਲੀਕਾ 12 ਮਾਡਲ, 2,90,000 ਰੁਪਏ ਡਿਮਾਂਡ ਆ 12 ਮਾਡਲ ਦੀ। ਦੱਬ ਕੇ ਸ਼ੇਅਰ ਕਰੇ। ਹਾਂ ਬਾਈ ਹਰਸ਼ਦੀਪ, ਜ਼ਰੂਰ ਮਾਨ ਰੱਖਾਂਗੇ। 12 ਤੋਂ 18 ਮਾਡਲ ਜ਼ਰੂਰ ਬਣਾ ਵੀ 12 13 ਜਾਂ 12 ਤੋਂ 18 ਸਾਰਿਆਂ ਦੀ ਬਣਾਉਣੀ ਹੈ ਜਾਂ ਇਕੱਲੇ 12 ਤੋਂ 18 ਹੀ ਦੱਸ ਦਿਓ ਨਾ। ਜੇ 12 ਤੋਂ 18 ਸਾਰੇ ਮਿਲ ਕੇ ਤਾਂ ਸਾਰਿਆਂ ਦੀ ਹੀ ਪਾ ਦਾਂਗੇ ਰੀਲਾਂ, ਤੈਨੂੰ ਜਵਾਬ ਨਹੀਂ ਦਿੰਦੇ ਵੀਰੇ। ਅੱਗੇ ਹੈਗਾ ਸੋਨਾਲੀਕਾ 21 ਮਾਡਲ, 21 ਮਾਡਲ ਹੈਗਾ 750, 5,90,000 ਰੁਪਏ ਡਿਮਾਂਡ ਹੈ। PB 02 Punjab number ਹੈ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਫਿਰ ਕਿਆ ਬਾ ਕਮਾਲ ਹੈ ਹਨਾ। MRF ਦੇ ਅਗਲੇ ਆ ਗਏ, ਚਾਰੇ ਟਾਇਰ ਨਵੇਂ, ਚਾਰਾ ਚੌਖੜਾ ਹੀ ਨਵਾਂ ਹੈ ਨਾ। ਸਾਈਡ ਗੇਅਰ ਆ ਗਿਆ, ਫੁੱਲ ਟੌਪ ਆ ਗਿਆ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਪਿਛਲੇ ਵੀ MRF ਦੇ ਆ ਗਏ ਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀ ਚੱਲਿਓ ਹਨਾ। ਸ਼ੇਅਰ ਤੁਸੀਂ ਕਰਨਾ ਤੇ ਟਰੈਕਟਰ ਦਿਖਾਉਣੇ ਆਪਾਂ ਤੁਹਾਨੂੰ, ਇਹ ਆਪਣਾ ਫਰਜ਼ ਹੈ। ਸ਼ੇਅਰ ਤੁਹਾਡਾ ਫਰਜ਼ ਹੈ ਤੇ ਟਰੈਕਟਰਾਂ ਦਾ ਫਰਜ਼ ਹੈ ਆਪਣਾ ਹਨਾ। ਤੇ ਉਸ ਤੋਂ ਅੱਗੇ ਆ ਗਿਆ ਮਹਿੰਦਰਾ 475 DI, 20 model ਹੈ ਤੇ 4,70,000 ਰੁਪਏ ਡਿਮਾਂਡ ਇਹਦੀ ਹੈਗੀ। 20 ਮਾਡਲ ਦੀ ਚਾਰ ਆਲ ਮਾਡਲ। ਠੀਕ ਹੈ ਬਾਈ, ਕੋਈ ਗੱਲ ਨਹੀਂ, ਬਹੁਤ ਕੋਸ਼ਿਸ਼ ਕਰਾਂਗੇ, 12 ਤੋਂ 18 ਦਿਖਾਊਂਗਾ ਸਾਰੇ ਹਨਾ। ਤੇ ਉਸ ਤੋਂ ਅੱਗੇ ਆ ਗਿਆ ਇੱਕ 10 ਮਾਡਲ ਆ ਗਿਆ, 3,75,000 ਰੁਪਏ ਅਰਜਨ। ਤੇ ਕਣੀਆਂ ਪਈਆਂ ਤੇ ਸਾਰੇ ਬੰਦੇ ਲੱਗੇ ਪਏ ਆ ਸਾਫ਼ ਕਰਨ ਹਨਾ। ਉਸ ਤੋਂ ਅੱਗੇ ਆ ਗਿਆ ਜੌਂਡੀਅਰ 5050 ਡੀ ਆ ਗਿਆ ਜੌਂਡੀਅਰ, 3,95,000 ਰੁਪਏ ਡਿਮਾਂਡ ਆ ਤੇ ਮਾਡਲ ਹੈਗਾ ਇਹ 13, 2013 ਮਾਡਲ ਹੈ। ਤੇ ਅੱਗੇ ਆ ਗਿਆ 53 10। ਟਰੈਕਟਰ ਦੱਸੇ ਯਾਰ, ਖੜਾ ਨਾ ਜਿਵੇਂ ਘੋੜਾ ਖੜਾ ਹੁੰਦਾ ਨਾ, ਕਾਲਾ ਕਾਂਟਾ। ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਟਰੈਕਟਰ ਟਾਇਰ ਦੇਖ ਲਓ, ਚਾਰੇ ਟਾਇਰ ਨਵੇਂ ਆ ਤੇ ਖੁੱਲ੍ਹਵੇਂ ਹਿੱਸੇ 'ਚ ਹੈ, ਫੁੱਲ ਟੌਪ ਹੈ, ਖੁੱਲ੍ਹਵਾਂ ਹਿੱਸਾ ਆ ਗਿਆ, ਵਧੀਆ। ਜਿੰਨੀ ਤਾਰੀਫ ਕਰਦੀ ਹੈ ਤੇ ਉਨੀ ਘੱਟ ਹੈ। ਤੇ ਰਾਜਸਥਾਨ ਨੰਬਰ ਆ ਗਿਆ, NOC ਆ ਜਾਣੀ ਹੈ, ਉੱਡੀ ਤੁਰੀ ਆਉਣੀ ਹੈ, NOC ਦਾ ਕੋਈ ਚੱਕਰ ਨਹੀਂ। 5,95,000 ਰੁਪਏ ਡਿਮਾਂਡ ਹੈ, ਫੁੱਲ ਟੌਪ ਮਾਡਲ ਹੈ। ਇਹਦੀ ਵੀ ਫੁੱਲ ਵੀਡੀਓ ਆਪਣੀ ਜਲਦੀ ਆ ਰਹੀ ਹੈ ਹਨਾ। ਸ਼ੇਅਰ ਕਰੀ ਚੱਲੋ ਦੱਬ ਕੇ ਹਨਾ, ਕਰਦੇ ਕਰਦੇ ਸਮਾਰ ਕੇ ਮਾਰਦੇ ਕਰਾਂ, ਚਮਕਾ ਦੇ ਚਮਕਾ ਹਨਾ। ਤੇ ਉਸ ਤੋਂ ਅੱਗੇ ਗੱਲ ਕਰੀਏ ਤਾਂ ਆਪਾਂ ਉਦੋਂ ਅੱਗੇ ਆ ਗਿਆ 855 ਆ ਗਿਆ। ਜੇ 855 ਦੀ ਮਾਡਲ ਦੀ ਗੱਲ ਕਰੀਏ ਤਾਂ ਕਿਤੇ ਦਿਖਿਆ ਲਿਖਿਆ ਦੀਂਹਦਾ ਨਹੀਂ ਹਨਾ। ਤੇ ਅੱਗੇ ਆ ਗਿਆ 750 ਸੋਨਾਲੀਕਾ। ਸੋਨਾਲੀਕਾ ਦੇ ਕਹਿੰਦੇ ਸਭ ਤੋਂ ਵੱਧ ਜਿਹੜੇ ਉਹ ਹੁੰਦੇ ਨਾ ਲੋਨ ਹੁੰਦੇ ਆ ਸੋਨਾਲੀਕਾ ਦੇ ਹੁੰਦੇ। 16 ਮਾਡਲ ਦਾ, 4,85,000 ਰੁਪਏ ਡਿਮਾਂਡ ਹੈ, ਪੰਜਾਬ ਨੰਬਰ ਹੈ। ਦੱਬ ਕੇ ਸ਼ੇਅਰ ਕਰੀ ਚੱਲਿਓ ਹਨਾ। 3630 ਪਲੱਸ ਆ ਗਿਆ, 8 ਮਾਡਲ ਦਾ, 3,15,000 ਰੁਪਏ ਡਿਮਾਂਡ ਹੈ। ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ। 445 ਆ ਗਿਆ ਪਾਵਰ ਟਰੈਕ, ਬਹੁਤ ਕੁਝ ਲਿਖਿਆ ਗਿਆ, ਡਬਲ ਕਲੱਚ, PTO double, ਤੇ ਡਿਮਾਂਡ ਇਹਦੀ ਹੈਗੀ 2,78,000 ਰੁਪਏ। PB 43 Punjab number ਆ ਗਿਆ ਨਾ। ਫਾਰਮ ਟਰੈਕ 35 ਆ ਗਿਆ, 5 ਮਾਡਲ ਦਾ, 2,25,000 ਰੁਪਏ ਡਿਮਾਂਡ ਇਹਦੀ ਹੈ। ਸ਼ੇਅਰ ਕਰੀ ਚੱਲੋ ਦੋਸਤੋ। ਦੋਸਤੋ, ਅੱਗੇ ਆ ਗਿਆ 3630 ਪਲੱਸ ਚ ਆ ਗਿਆ, 11 ਮਾਡਲ ਦਾ, 4,85,000 ਰੁਪਏ ਡਿਮਾਂਡ ਹੈ। 11 ਮਾਡਲ ਦੀ 4,85,000 ਰੁਪਏ ਡਿਮਾਂਡ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀ ਚੱਲੋ। ਉਸ ਤੋਂ ਅੱਗੇ ਜੇ ਗੱਲ ਕਰੀਏ ਆਪਾਂ, ਉਸ ਤੋਂ ਅੱਗੇ ਆ ਗਿਆ 735 ਸਵਰਾਜ, 99 ਮਾਡਲ ਹੈ, 1,70,000 ਰੁਪਏ ਡਿਮਾਂਡ ਹੈ। ਪੰਜਾਬ ਨੰਬਰ ਇਹ ਆ ਗਿਆ, ਪੰਜਾਬ ਨੰਬਰ ਇਹ ਆ ਗਿਆ, 1,70,000 ਰੁਪਿਆ, 77,000 ਰੁਪਏ ਡਿਮਾਂਡ ਹੈ, 177 ਡਿਮਾਂਡ ਹੈ, 99 ਮਾਡਲ। ਟਾਇਰ ਤੁਸੀਂ ਅਗਲੇ ਦੇਖ ਲਓ ਤੇ ਟਾਇਰ ਤੁਸੀਂ ਪਿਛਲੇ ਦੇਖ ਲਓ ਹਨਾ। ਟਾਇਰਾਂ ਦੀ ਕੰਡੀਸ਼ਨ ਦਾ ਤੁਸੀਂ ਅੰਦਾਜ਼ਾ ਆਪ ਹੀ ਲਾ ਲਓ। ਅੱਗੇ ਆ ਗਿਆ 241 ਮੈਸੀ, PB 8 number ਹੈ, 2002 ਮਾਡਲ ਦਾ, 2,35,000 ਰੁਪਏ ਡਿਮਾਂਡ ਹੈ। ਵੀਡੀਓ ਸ਼ੇਅਰ ਕਰੀ ਚੱਲਿਓ। ਲੈ ਬਈ, ਤੇਰਾ ਇੱਕ 13 ਮਾਡਲ ਦਾ ਆਇਸ਼ਰ ਆ ਗਿਆ ਹਰਸ਼ਦੀਪ, 13 ਮਾਡਲ ਦੇਖ ਲੈ, 195 ਡਿਮਾਂਡ ਹੈ ਹਨਾ। ਟਾਇਰਾਂ ਦੀ ਕੰਡੀਸ਼ਨ ਦੇਖ ਲੈ, ਬਾਕੀ ਜੇ ਹਜੇ ਲੱਗਿਆ ਹੋਇਆ ਵੀਡੀਓ ਦੇ ਨਾਲ ਜੁੜਿਆ ਹੋਇਆ ਤੇ ਧਿਆਨ ਨਾਲ ਦੇਖ ਲੈ ਨਾ। ਤਲਵੰਡੀ ਟਰੈਕਟਰ ਮੇਲੇ ਤੇ ਹੈ, ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। 13 ਮਾਡਲ, 1,95,000 ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਦੋਸਤੋ ਸੋਨਾਲੀਕਾ 730, 730 ਹੈਗਾ ਸੋਨਾਲੀਕਾ। ਇਹ ਸ਼ਾਇਦ ਦੋ ਸਿਲੰਡਰ ਹੁੰਦੇ ਆ। ਹਾਂ, ਇਹ ਦੋ ਸਿਲੰਡਰ ਚ ਹੈਗਾ 730। ਜ਼ਿਆਦਾਤਰ ਵਪਾਰੀ ਹੈ ਜਿਹੜੇ ਉਹ ਇਹਨੂੰ ਪ੍ਰੈਫਰੈਂਸ ਦਿੰਦੇ ਆ, ਵਪਾਰੀਆਂ ਦੇ ਸ਼ੌਂਕੀ ਆ ਟਰੈਕਟਰ ਇਹ, ਵਪਾਰੀ ਬਹੁਤ ਰੱਖਦੇ ਨੇ। PB 13 number ਹੈ, 14 ਮਾਡਲ ਹੈ, 2,65,000 ਰੁਪਏ ਦੀ ਡਿਮਾਂਡ ਹੈ ਨਾ। ਸ਼ੇਅਰ ਕਰੀ ਚੱਲਿਓ ਅੱਗੇ। ਅੱਗੇ ਆ ਗਿਆ 855, 9 ਮਾਡਲ, 3,65,000 ਰੁਪਏ ਡਿਮਾਂਡ 'ਚ ਇਹ ਆ ਗਿਆ। ਦੋਸਤੋ, ਅੱਗੇ ਆਪਾਂ ਗੱਲ ਕਰੀਏ ਤਾਂ ਜੌਂਡੀਅਰ ਆ ਗਿਆ। ਜੌਂਡੀਅਰ ਦੀ ਗੱਲ ਕਰੀਏ ਤਾਂ 7 ਮਾਡਲ, 2,65,000 ਰੁਪਏ ਡਿਮਾਂਡ ਹੈ। ਸ਼ੇਅਰ ਕਰੀ ਚੱਲਿਓ ਵੀਡੀਓ ਨੂੰ ਦੱਬ ਕੇ, ਜਿਹੜਾ ਆਪਣਾ ਪੇਜ ਆ ਉਹਨੂੰ ਫਾਲੋ ਕਰ ਲਿਓ ਹਨਾ। ਤੇ ਅੱਗੇ ਆਪਾਂ ਗੱਲ ਕਰੀਏ ਤਾਂ ਦੇਣੇ ਇਸ ਪਾਸੇ ਕਈ ਭਰਾ ਇਹੋ ਜਿਹੇ ਹੁੰਦੇ ਜਿਹੜੇ ਵੀ ਨਹੀਂ ਵੀ ਬਣਾਉਣ ਦਿੰਦੇ ਯਾਰ ਹਨਾ। ਅੱਗੇ ਚੱਲਦੇ ਹਾਂ ਆਪਾਂ ਇਸ ਪਾਸੇ। ਇਹ ਆ ਗਿਆ ਜੀ 3630, 16 ਮਾਡਲ ਹੈ, 4,68,000 ਰੁਪਏ ਡਿਮਾਂਡ ਇਹਦੀ ਹੈ। ਅੱਗੇ ਆ ਗਿਆ ਫਾਰਮ ਟਰੈਕ 60, ਇੱਕ ਮਾਡਲ ਹੈ, 2,15,000 ਰੁਪਏ ਡਿਮਾਂਡ ਹੈ। PB 32 number ਹੈ ਪੰਜਾਬ। ਸ਼ੇਅਰ ਕਰੀ ਚੱਲੋ ਦੱਬ ਕੇ। 5310 ਆ ਗਿਆ ਜੌਂਡੀਅਰ, 2010 ਮਾਡਲ ਹੈ, 4,65,000 ਰੁਪਏ ਡਿਮਾਂਡ ਹੈ ਜਿਹੜੀ ਇਹਦੀ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀ ਚੱਲੋ ਦੋਸਤੋ। ਅੱਗੇ ਹੈਗਾ ਫਾਰਮ ਟਰੈਕ 60, ਫੁੱਲ ਕੰਮ ਹੋਇਆ ਕਹਿੰਦਾ ਬਾਈ, ਕਹਿੰਦਾ ਫੁੱਲ ਕੰਮ ਹੋਇਆ, 7 ਮਾਡਲ ਹੈ, 2,70,000 ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ 95 ਮਾਡਲ ਆਇਸ਼ਰ, 1,05,000 ਰੁਪਏ ਡਿਮਾਂਡ ਹੈ। ਸੋਨਾਲੀਕਾ ਹੈਗਾ 740, 2007 ਮਾਡਲ, 1,60,000 ਰੁਪਏ ਡਿਮਾਂਡ ਹੈ। ਸ਼ੇਅਰ ਕਰੀ ਚੱਲੇ। 5204 ਆ ਗਿਆ, ਇਹਦਾ ਰੇਟ ਹੈ ਨਹੀਂ ਕਨਫਰਮ ਹੈ ਕਿੱਥੇ ਲਿਖਿਆ ਹੈ ਨਾ। ਲੈ ਵੀ ਸੋਨਾ ਆਇਸ਼ਰ 11 ਮਾਡਲ ਆ ਗਿਆ ਦੋਸਤਾ, 11 ਮਾਡਲ ਨੂੰ ਚੱਕ ਲਾ, 11 ਮਾਡਲ, 1,75,000 ਰੁਪਏ ਡਿਮਾਂਡ ਹੈ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ ਨਾ। ਉਸ ਤੋਂ ਅੱਗੇ ਗੱਲ ਕਰੀਏ ਤਾਂ ਜੌਂਡੀਅਰ ਆ ਗਿਆ 5204, ਫਾਈਬਰ ਹੁੱਡ ਹੈ, ਵੱਡਾ ਮਿਊਜ਼ਿਕ ਸਿਸਟਮ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, 11 ਮਾਡਲ ਹੈ, 4,35,000 ਰੁਪਏ ਇਹਦੀ ਹੈ ਨਾ। ਇਸ ਤੋਂ ਅੱਗੇ ਆ ਗਿਆ 855, 20 ਮਾਡਲ, ਜਮਾ ਨਵਾਂ ਕੋਕਾ ਪੀਸ, 6,55,000 ਰੁਪਏ ਡਿਮਾਂਡ ਹੈ। 855 ਆ ਗਿਆ, 11 ਮਾਡਲ, 3,75,000 ਰੁਪਏ ਡਿਮਾਂਡ ਇਹਦੀ ਹੈ। ਸ਼ੇਅਰ ਕਰੀ ਚੱਲਿਓ। ਅੱਗੇ ਆਪਾਂ ਹੋਰ ਵੀ ਦਿਖਾਉਣੇ ਤੁਹਾਨੂੰ, ਘੁਮਾਣ ਦੀ ਮੰਡੀ ਚੱਲਾਂਗੇ ਦੋਸਤੋ, ਉੱਥੇ ਤੁਹਾਨੂੰ ਟਰੈਕਟਰ। 855 ਬਤਾਓ ਬਾਈ, ਕਿਹੜਾ 855? ਦੋ ਹੁਣ ਦੇਖੇ ਜਿਹੜੇ ਹੁਣੇ ਹੁਣ ਹਨਾ, ਜਿਹੜੇ ਹੁਣੇ ਹੁਣ ਦੇਖਿਆ ਦੋ ਬਾਈ। 655 ਬਾਈ, 655 ਤੇ 375 ਡਿਮਾਂਡ ਹੈ ਬਾਈ। ਤੇ ਵੀਰੇ ਇੱਥੇ ਤਲਵੰਡੀ ਟਰੈਕਟਰ ਮੇਲੇ 'ਤੇ ਤੁਹਾਨੂੰ ਆਉਣਾ ਪਊਗਾ, ਉੱਥੇ ਆ ਕੇ ਤੁਸੀਂ ਦੇਖ ਲਓ। 655, 375 ਡਿਮਾਂਡ ਹੈ, 21 ਮਾਡਲ ਹੈ ਇੱਕ ਹਨਾ। ਉਸ ਤੋਂ ਅੱਗੇ ਹੈਗਾ 744 ਸਵਰਾਜ। 744 ਸਵਰਾਜ ਦੀ ਗੱਲ ਕਰੀਏ ਤਾਂ 9 ਮਾਡਲ ਹੈ, 3,10,000 ਰੁਪਏ ਡਿਮਾਂਡ ਹੈ। ਲੈ ਵੀ ਦੋਸਤੋ, ਇੱਕ ਹੋਰ ਆ ਗਿਆ 855, 744 XT ਹੈਗਾ ਵੀਰੇ, 14 ਮਾਡਲ ਹੈ, 4,80,000 ਰੁਪਏ ਡਿਮਾਂਡ ਹੈ ਬਾਈ ਉਹਦੀ। ਨਾ ਅਸ਼ੋਕ, ਵੀਡੀਓ ਪਾਵਾਂਗੇ ਬਾਈ ਆਪਾਂ ਕੱਲ ਨੂੰ ਸਵੇਰ, ਵੀਡੀਓ ਪੈ ਜੂ ਆਪਣੇ ਪੇਜ ਤੇ, ਫੇਸਬੁੱਕ ਤੇ, YouTube ਤੇ। 744 XT ਬਹੁਤ ਘੱਟ ਚੱਲਿਆ, 6-700 ਘੰਟਾ ਚੱਲਿਆ ਹੋਇਆ ਹੈ ਨਾ, ਤੇ ਉਹਦੀ ਵੀਡੀਓ ਇਹ ਕੱਲ ਨੂੰ ਪੈ ਜਾਣੀ ਹੈ ਆਪਣੇ ਪੇਜ ਤੇ, ਕੋਈ ਦਿੱਕਤ ਨਹੀਂ, ਤੁਸੀਂ ਉੱਥੇ ਵੀਡੀਓ ਦੇਖ ਲਿਓ। ਜਮਾਂ ਨਵਾਂ ਏਜੰਸੀ ਸ਼ੋਰੂਮ ਹੈ ਉਹ, ਜਮਾ ਫੁੱਲ ਟੌਪ ਹੈ, ਬਹੁਤ ਵਧੀਆ ਕੰਡੀਸ਼ਨ ਟਰੈਕਟਰ ਆ ਉਹ 744 ਹੈ ਜਿਹੜਾ, ਜਿਹੜੀ ਦੀ ਤੁਸੀਂ ਗੱਲ ਕਰੀ ਜਾਂਦੇ ਆਪਾਂ ਹੁਣ ਇਸ ਟਾਈਮ। ਕੋਈ ਗੱਲ ਨਹੀਂ, ਉਹਦੀ ਵੀਡੀਓ ਆਪਣੇ ਕੱਲ ਪੈ ਜੂ। ਮਿਸਟਰ ਸਿੰਘ ਗੁੱਡ ਬਾਈ, ਬਾਈ ਬਹੁਤ ਬਹੁਤ ਧੰਨਵਾਦ ਵੀਰੇ, thank you ਹਨਾ। ਅੱਗੇ ਆ ਗਿਆ ਏਸ 450, 8 ਮਾਡਲ ਹੈ, 1,40,000 ਰੁਪਏ ਡਿਮਾਂਡ ਹੈ, ਡਬਲ ਕਲੱਚ ਆ ਗਿਆ ਨਾ। ਸ਼ੇਅਰ ਕਰੀ ਚੱਲਿਓ, 855 ਬਥੇਰੇ ਖੜੇ ਆ। ਉਸ ਤੋਂ ਅੱਗੇ ਆ ਗਿਆ 9 ਮਾਡਲ, 3,67,000 ਰੁਪਏ ਡਿਮਾਂਡ ਆ ਭਾਈ ਅਸ਼ੋਕ ਦੀ ਹਨਾ, 3,67,000 ਰੁਪਏ ਡਿਮਾਂਡ ਹੈ, 9 ਮਾਡਲ ਹੈ, ਦੱਬ ਕੇ ਸ਼ੇਅਰ। ਉਸ ਤੋਂ ਅੱਗੇ ਹੈਗਾ 17 ਮਾਡਲ, 17 ਮਾਡਲ ਦੀ ਗੱਲ ਕਰੀਏ ਤਾਂ 573 ਡਿਮਾਂਡ ਹੈ ਨਾ। ਸ਼ੇਅਰ ਕਰੀ ਚੱਲੋ ਦੱਬ ਕੇ। ਤੇ ਉਸ ਤੋਂ ਅੱਗੇ ਆ ਗਿਆ ਜੀ, ਆਪਾਂ ਗੱਲ ਕਰੀਏ ਤਾਂ 3 ਮਾਡਲ ਦਾ 285 ਡਿਮਾਂਡ ਹੈ। ਆਇਸ਼ਰ ਆ ਗਿਆ ਲੈ ਵੀਰੇ, 16 ਮਾਡਲ, 243 ਡਿਮਾਂਡ ਹੈ, ਪੰਜਾਬ ਨੰਬਰ ਹੈ, ਦੇਖ ਲੈ ਨਾ, ਖਿੱਚੀ ਚੱਲੋ। ਉਸ ਤੋਂ ਅੱਗੇ ਆ ਗਿਆ ਆਇਸ਼ਰ ਇੱਕ ਵਾਰ ਆ ਗਿਆ, 10 ਮਾਡਲ ਹੈ ਤੇ 183 ਡਿਮਾਂਡ ਹੈ, PB 03 Punjab number ਹੈ। ਵੀਡੀਓ ਸ਼ੇਅਰ ਕਰੀ ਚੱਲੋ ਦੱਬ ਕੇ, ਜਿਹੜਾ ਆਪਣਾ ਪੇਜ ਆ ਉਹਨੂੰ ਫਾਲੋ ਕਰ ਲਿਓ। ਤੇ ਲਓ ਵੀ ਦੋਸਤੋ, 11 ਮਿੰਟਾਂ ਦਾ ਹੋ ਗਿਆ ਲਾਈਵ ਤੇ ਇੱਥੇ ਹੀ ਆਪਾਂ ਕਰਦੇ ਹਾਂ ਹੁਣ ਇਹਨੂੰ ਫਿਨਿਸ਼। ਧੰਨਵਾਦ ਦੋਸਤੋ ਜੁੜਨ ਲਈ ਬਹੁਤ ਬਹੁਤ ਸਾਰਿਆਂ ਦਾ, ਤੇ ਲਵ you all. By Ashok, special ਤੁਹਾਨੂੰ ਫੇਰ ਕਹਿਣਾ ਮੈਂ, ਉਹਦੀ ਵੀਡੀਓ ਆਪਣੇ ਸੁਬਾਹ ਪੈ ਜਾਣੀ ਹੈ XT ਦੀ 744 ਦੀ, ਤੇ ਵੀਡੀਓ ਦਾ ਨੰਬਰ ਛੱਡਾਂਗੇ ਆਪਾਂ, ਤਾਂ ਕਾਲ ਕਰ ਲਿਓ ਮਾਲਕਾਂ ਨੂੰ। ਧੰਨਵਾਦ ਦੋਸਤੋ।